ਕਸਮਾਸੀ ਜਦੋਂ ਗਲੀਆਂ ਦੇ ਵਿੱਚ ਕਡੋਣੇ ਵੇਚਣ ਵਾਲੇ ਆਉਂਦੇ ਹੁੰਦੇ ਸੀ ਕਿੰਨੇ ਸਮੇਂ ਤੋਂ ਤੁਸੀਂ ਕਡੋਣਿਆਂ ਦਾ ਕੰਮ ਕਰ ਰਹੇ ਹੋ 5-6 ਸਾਲ ਤੋਂ ਕੰਮ ਕਿਸ ਤਰੀਕੇ ਦੇ ਨਾਲ ਚੱਲ ਰਿਹਾ ਲੋਕ ਖਰੀਦੇ ਨੇ ਹੁਣ ਕਿ ਘਟ ਗਿਆ ਕੰਮ ਘਟ ਗਿਆ ਬਹੁਤ ਘਟ ਗਿਆ ਇਹ ਕੰਮ ਭਾਈ ਜੀ ਕੰਮ ਐਨੀ ਬਿਲਕੁਲ ਵੀ ਬਿਲਕੁਲ ਤਾਂ ਜਿਹੜਾ ਵੀ ਆਂਦਾ 10 ਡਾਲਰ ਆ ਪੰਜ ਡਾਲਰ ਆ ਬਸ ਚਲੇ ਜਾਂਦੇ ਆ ਕਿ ਆ ਕੇ ਕਿਹੜਾ ਕੀ ਹੋਣਾ ਜੀ 6 6 150 ਬਸ ਬਸ 100 150 ਰੁਪਏ ਬਚਦਾ ਐ ਨੀ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਕੇ ਚਾਲ ਫੁਲਕਾ ਚੱਲ ਜਾਇਆ ਉਹ ਵੀ ਬੜਾ ਇੱਕ ਸਮਾਂ ਸੀ ਜਦੋਂ ਗਲੀਆਂ ਦੇ ਵਿੱਚ ਖਡੋਣੇ ਵੇਚਣ ਵਾਲੇ ਆਂਦੇ ਹੁੰਦੇ ਸੀ ਤਾਂ ਬੱਚੇ ਵੀ ਜਿਹੜਾ ਕਿੰਨੇ ਸਮੇ ਤੋਂ ਇੰਤਜ਼ਾਰ ਕਰਦੇ ਹੁੰਦੇ ਸੀ ਕਿ ਕਦੋਂ ਖਡੋਣੇ ਵਾਲੇ ਆਣਤਾ ਸੀ ਮਾਪਿਆਂ ਨੂੰ ਕਹਿ ਕੇ ਖਡੋਣੇ ਕਰੀਦੀ ਤੇ ਰਿਸ਼ਤੇਦਾਰ ਵੀ ਜਿਹੜੇ ਹੁੰਦੇ ਸੀ ਉਹ ਜਦੋਂ ਘਰ ਦੇ ਵਿੱਚ ਆਣਾ ਤਾਂ ਬੱਚਿਆਂ ਵਾਸਤੇ ਖਡੋਣੇ ਲੈ ਕੇ ਆਂਦੇ ਹੁੰਦੇ ਸੀ ਪਰ ਸਮਾਂ ਜਿਵੇਂ ਜਿਵੇਂ ਬਦਲਦਾ ਜਾ ਰਿਹਾ ਹੈ ਮੋਬਾਈਲ ਦਾ ਯੁੱਗ ਆਇਆ ਤਾਂ ਮੋਬਾਈਲ ਨੇ ਕਾਫੀ ਕੁਝ ਖੋ ਲਿਆ ਸੋ ਹੁਣ ਬੱਚੇ ਜਿਹੜੇ ਨੇ ਉਹ ਮੋਬਾਈਲਾਂ ਦੇ ਵਿੱਚ ਹੀ ਗੇਮਾਂ ਖੇਡ ਰਹੇ ਨੇ ਵੀਡੀਓਜ਼ ਦੇਖ ਰਹੇ ਨੇ ਇਹਨਾਂ ਖਡੋਣਿਆਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਸੋ ਇੱਕ ਅੰਕਲ ਜੀ ਮੌਜੂਦ ਨੇ ਇੱਥੇ ਤੁਸੀਂ ਦੇਖ ਸਕਦੇ ਹੋ ਜੋ ਪਿਛਲੇ ਲੰਬੇ ਸਮੇਂ ਤੋਂ ਖਡੋਣਿਆਂ ਦਾ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ ਲੋਕ ਜਿਹੜੇ ਸੀਗੇ ਗਲੀਆਂ ਮੁਹੱਲਿਆਂ ਦੇ ਵਿੱਚ ਜਾ ਕੇ ਖਡੋਣੇ ਵੇਚਿਆ ਕਰਦੇ ਸੀ ਤੇ ਲੋਕ ਵੀ ਖਰੀਦਦੇ ਹੁੰਦੇ ਸੀ ਪਰ ਅੱਜ ਇਹ ਲੋਕ ਖਡੋਣਿਆਂ ਵਾਲੇ ਸੜਕਾਂ ਉੱਤੇ ਵੀ ਟਾਵੇਂ-ਟਾਵੇਂ ਹੀ ਨਜ਼ਰ ਆਉਂਦੇ ਨੇ ਗੱਲਬਾਤ ਕਰਦੇ ਆ ਅੰਕਲ ਜੀ ਕੀ ਨਾਮ ਹੈ ਤੁਹਾਡਾ? ਰਾਮ ਪ੍ਰਕਾਸ਼ ਕਿੰਨੇ ਸਮੇਂ ਤੋਂ ਤੁਸੀਂ ਕਢੋਣਿਆਂ ਦਾ ਕੰਮ ਕਰ ਰਹੇ ਹੋ? 5-6 ਸਾਲ ਤੋਂ 5-6 ਸਾਲ ਹੋ ਗਏ। ਅੰਕਲੋਂ ਪਹਿਲਾਂ ਕੋਈ ਸਮਾਂ ਸੀ ਜਦੋਂ ਬੱਚੇ ਗਲੀਆਂ ਦੇ ਵਿੱਚ ਇੰਤਜ਼ਾਰ ਕਰਦੇ ਹੁੰਦੇ ਸੀ ਕਿ ਕਦੋਂ ਕਢੋਣੇ ਵਾਲਾ ਕਢੋਣੇ ਵੇਚਣ ਆਵੇ ਤੇ ਅਸੀਂ ਖਰੀਦੀਏ। ਪਰ ਅੱਜ ਗਲੀਆਂ ਦੇ ਵਿੱਚ ਤਾਂ ਕੀ ਕਢੋਣੇ ਵਾਲੇ ਸੜਕਾਂ ਦੇ ਉੱਤੇ ਵੀ ਕਾਫੀ ਘੱਟ ਨਜ਼ਰ ਆ ਰਹੇ ਨੇ ਤੇ ਬੱਚੇ ਵੀ ਮੋਬਾਈਲਾਂ ਦੇ ਵਿੱਚ ਕਾਫੀ ਜ਼ਿਆਦਾ ਰੁੱਝੇ ਹੋਏ ਨੇ। ਹਾਂਜੀ। ਕੰਮ ਕਿਸ ਤਰੀਕੇ ਦੇ ਨਾਲ ਚੱਲ ਰਿਹਾ ਲੋਕ ਖਰੀਦੇ ਨੇ ਹੁਣ ਕਿ ਘਟ ਗਿਆ ਕੰਮ ਘਟ ਗਿਆ ਬਹੁਤ ਘਟ ਗਿਆ ਇਸ ਕੰਮ ਭਾਈ ਜੀ ਕੰਮ ਐਨੀ ਬਿਲਕੁਲ ਵੀ ਬਿਲਕੁਲ ਉਹ ਤੋਂ ਸਾਹਮਣੇ ਹੀ ਆ ਜੋ ਲੈ ਕੇ ਜਾਏ ਕਦਾਬਸ ਜੀ ਔਰ ਉਹ ਤੁਹਾਡੀ ਉਮਰ ਕਿੰਨੀ ਹੈ 60 ਸਾਲ 60 ਸਾਲ ਹਾਂ ਜੀ ਤੇ ਅੰਕਲ ਐਨੀ ਉਮਰ ਦੇ ਵਿੱਚ ਤਾਂ ਅਸੀਂ ਦੇਖਦੇ ਹਾਂ ਕਿ ਲੋਕ ਘਰਾਂ ਦੇ ਵਿੱਚ ਬੈਠੇ ਹੁੰਦੇ ਆਰਾਮ ਕਰਦੇ ਨੇ ਤੁਹਾਡੇ ਘਰ ਪਰਿਵਾਰ ਦੇ ਵਿੱਚ ਕੌਣ-ਕੌਣ ਆ ਤੇ ਤੁਸੀਂ ਕਿਉਂ ਇਹ ਕੰਮ ਕਰ ਰਹੇ ਹੋ ਕੀ ਮਜਬੂਰੀ ਤੁਹਾਡੀ ਨਾ ਔਰ ਮੇਰਾ ਬੇਟਾ ਦੋ ਜਣੇ ਆ ਬਾਤ ਔਰ ਕੋਈ ਜਣੇ ਤੁਸੀਂ ਘਰ ਪਰਿਵਾਰ ਦੇ ਵਿੱਚ ਹੋਰ ਕੋਈ ਨਹੀਂ ਨਾ ਸਭ ਗੁਜ਼ਰ ਗਈ ਨੋ ਹੁੰਦੀ ਵੀ ਜੀਰੋ ਕਰਕੇ ਚਲੇ ਗਈ ਸੀ ਕੀ ਹੋਇਆ ਕੀ ਸੀ ਅੰਕਲ ਬਾ ਗਰੀਬ ਕਰ ਜੀ ਕੁੜੇ ਵਿੱਚ ਸੀ ਉਹ ਛਾਨੂੰ ਐ ਥੋੜਾ ਪੁਰਾਣਾ ਸੀ ਇਹਨਾਂ ਨੇ ਕਰਨਾ ਜੋ ਕਹ ਚੌਧਰ ਚਲਾ ਜਾਂਦਾ ਸੀ ਮਕਾਨ ਤੁਹਾਡਾ ਆਪਣਾ ਸੀ ਉਹ 19 ਸਾਲ ਦਾ ਆਪਣਾ ਸਿਨੇਰ ਨੂੰ ਕਿਰਾਏ ਤੇ ਆ ਗਿਆ ਸੀ ਕਿਰਾਏ ਤੇ ਹੁਣ ਕਿਰਾਏ ਤੇ ਰਹਿ ਰਹੇ ਮਕਾਨ ਵੀ ਵਿਕ ਗਿਆ ਮਕਾਨ ਨਹੀਂ ਰੱਖਿਆ ਜੀ ਕਿਰਾਏ ਤੇ ਆ ਗਿਆ ਤੁੰਕਲ ਕਿਹੜੇ ਕਿਹੜੇ ਖਡੋਣੇ ਤੁਸੀਂ ਵੇਚ ਰਹੇ ਕੱਢ ਕੋ ਕਿਹੜੇ ਕਿਹੜੇ ਆ ਗਏ ਨੇ ਆ ਗਏ ਹੋ ਗਏ ਖਡੋਣੇ ਇਹ ਲੈ ਕੇ ਸਾਡੇ ਕਰੋਣੇ ਜਿਹੜੇ ਅ ਕਿੰਨੇ ਵਜੇ ਤੁਸੀਂ ਇੱਥੇ ਆਉਂਦੇ ਹੋ ਕਿੰਨੇ ਵਜੇ ਤੱਕ ਕੱਢਦੇ ਹੋ ਮੈਂ ਸ਼ਵੇਰੇ 9:30 ਵਜੇ ਤੋਂ ਇੱਕ ਵਜੇ ਤੱਕ ਪਰ ਸ਼ਾਮੀਆਂ ਆਣਾ 5 5 ਵਜੇ ਤੇ 6:30 ਵਜੇ ਤੱਕ ਚੱਲ ਜਾਂਦਾ ਗੁਜ਼ਾਰਾ ਹੋ ਜਾਂਦਾ ਗੁਜ਼ਾਰਾ ਕਿ ਹੋਣਾ ਜੀ 100 150 ਬਚਾ ਬਸ ਬਸ 100 150 ਰੁਪਏ ਬਚਦਾ ਐ ਇੰਨੀ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਹਾਂਜੀ ਹਾਂਜੀ ਕੌਂਕਲ ਕਿਵੇਂ ਗੁਜ਼ਾਰਾ ਕਿਵੇਂ ਕਰਦੇ ਹੋ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਕਿੰਨੀਆਂ ਕੁ ਮੁਸ਼ਕਲਾਂ ਆਂਦੀਆਂ ਨੇ ਕਿਉਂਕਿ 100 150 ਰੁਪਏ ਤਾਂ ਅੱਜ ਦੇ ਸਮੇਂ ਦੇ ਵਿੱਚ ਬਹੁਤ ਘੱਟ ਹੈ ਉਹਦੇ ਪਾਵਨ ਪਾਸਾ ਬਹੁਤ ਟੱਕਰ ਤੇ ਦਾਲ ਭੁਲ ਕੇ ਚਲੇ ਜਾ ਉਹ ਵੀ ਬੜਾ ਲੋਕ ਆਂਦੇ ਨਹੀਂ ਖਰੀਦੇ ਨਹੀਂ ਖਰੀਦਦਾਰੀ ਜਿੱਦਾਂ ਪਹਿਲਾਂ ਸਮਾਂ ਸੀਗਾ ਲੋਕ ਆਂਦੇ ਹੁੰਦੇ ਸੀ ਕਿੰਨੇ ਖਿਡੌਣੇ ਵਿਕਦੇ ਹੁੰਦੇ ਸੀ ਰਿਸ਼ਤੇਦਾਰ ਵੀ ਜਦੋਂ ਜਾਂਦੇ ਸੀ ਤਾਂ ਘਰਾਂ ਦੇ ਵਿੱਚ ਲੈ ਕੇ ਜਾਂਦੇ ਸੀ ਅੱਜ ਕੋਈ ਨਹੀਂ ਲੈ ਕੇ ਜਾਂਦਾ ਨਾ ਨਾ ਕੋਈ ਜਿਹੜਾ ਵੀ ਆਂਦਾ ਹੈ 10 ਡਾਲਰ ਆ ਲੈ 5 ਡਾਲਰ ਆ ਬਸ ਚਲੇ ਜਾਂਦੇ ਆ ਕਿ ਆ ਕੇ ਹੁਣ ਪਹਿਲਾ ਵਰਗੀ ਡਿਮਾਂਡ ਨਹੀਂ ਹੈਗੀ ਪਹਿਲੇ ਵਾਰੀ ਇੱਕ ਬਾਕਸ ਨਹੀਂ ਆਈ ਬਿਲਕੁਲ ਜ਼ਮਾਨੀ ਅੱਗੇ ਚੱਲ ਰਿਹਾ ਹੈ ਸੈਂਕੜੇ ਮੇਰੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਜਿਵੇਂ ਤੁਸੀਂ ਦੱਸਿਆ ਕਿ ਸਿਰਫ ਫਾਰਿਕ ਦਿਨ ਕੰਮ ਕਰਕੇ 100 ਰੁਪਏ 150 ਰੁਪਏ ਬਸ ਇੰਨੀ ਕੀ ਦਿਹਾੜੀ ਬਚਣੀ ਹਾਂਜੀ ਇੰਨੇ ਜੜੇ ਬੈਠੇ ਆਂਦੇ ਮੁੰਡਾ ਆਟੋ ਚਲਾਂਦਾ ਘਰ ਦਾ ਕਿਰਾਇਆ ਨਿਕਲ ਜਾਂਦਾ ਆਟੋ ਚ ਚਲਾਂਦਾ ਜੀ ਮੁੰਡਾ ਉਹ ਥੋੜਾ ਵਾਲਾ ਕਿਉਂ ਕਰ ਰਿਹਾ ਥੜਾ ਬੰਨਣਾ ਕਰ ਰਹਿਣਾ ਕਿ ਗੁਜ਼ਾਰਾ ਕਰਨਾ ਹੀ ਹੈ ਇੰਨਾ ਗਰਮੀ ਦਾ ਸਮਾਂ ਹੈ ਜਿਸ ਦੇ ਵਿੱਚ ਧੁੱਪ ਦੇ ਵਿੱਚ ਤੁਸੀਂ ਖੜ ਕੇ ਖੜੋਨੇ ਵੇਚ ਰਹੇ ਹੋ ਗੁਜ਼ਾਰਾ ਵੀ ਨਹੀਂ ਹੋ ਰਿਹਾ ਕਮਾਈ ਵੀ ਨਹੀਂ ਹੋ ਰਹੀ ਤੇ ਬਿਮਾਰੀ ਵੀ ਦਾ ਸਾਹਮਣਾ ਕਰਨਾ ਪੈਂਦਾ ਕਿਉਂਕਿ ਗਰਮੀ ਦੇ ਵਿੱਚ ਜਦੋਂ ਖੜੇ ਹੋ ਕਿੰਨੀਆਂ ਕੁ ਮੁਸ਼ਕਲਾਂ ਆਂਦੀਆਂ ਨੇ ਮਸ਼ਕਲਾ ਬਹੁਤ ਆਉਂਦੀ ਆ ਖੜ ਕੇ ਕਰਿਆ ਜੀ ਮਸ਼ਕਲਾ ਬਹੁਤ ਆਉਂਦੀ ਆ ਕੀ ਕਰੀਏ ਕਰੀਏ ਜੇ ਜਦੋਂ ਅੰਕਲ ਮੌਸਮ ਖਰਾਬ ਹੋ ਜਾਂਦਾ ਹੋਊਗਾ ਮੀਂਹ ਹੀਰੀ ਵਾਲਾ ਮੌਸਮ ਹੋ ਜਾਂਦਾ ਹੋਊਗਾ ਉਦੋਂ ਤਾਂ ਤੁਹਾਨੂੰ ਫਿਰ ਘਰ ਦੇ ਵਿੱਚ ਜਾਣਾ ਪੈਂਦਾ ਹੋਊਗਾ ਉਦੋਂ ਤਾਂ ਹੋਰ ਘੱਟ ਪੈਸੇ ਜਿਹੜੇ ਤੁਹਾਡੇ ਬੰਦੇ ਹੋਣਗੇ ਅੰਧੇਰੇ ਅੰਧੇਰੀ ਹੋਵੇ ਜਦੋਂ ਮੀਂਹ ਜਾਂ ਰੀਅਲ ਬਾਰਿਸ਼ ਹੋਵੇ ਘਾਰੇ ਲੈਣਾ ਹੋਰ ਕੀ ਕਰੀਏ ਹਾਂਜੀ ਸੋ ਬਿਲਕੁਲ ਅੰਕਲ ਜੀ ਨੇ ਗੱਲਬਾਤ ਕੀਤੀ ਕਿਵੇਂ ਇਹਨਾਂ ਨੇ ਦੱਸਿਆ ਕਿ 100 ਰੁਪਏ ਤੋਂ ਲੈ ਕੇ 150 ਰੁਪਏ ਤੱਕ ਅੱਜ ਦੇ ਸਮੇਂ ਦੇ ਵਿੱਚ ਪੂਰੇ ਦਿਨ ਦੇ ਵਿੱਚ ਇਹਨਾਂ ਦੀ ਦਿਹਾੜੀ ਪੈਂਦੀ ਹੈ ਖਡੋਣੇ ਜੋ ਪਿੱਛੇ ਪਹਿਲੇ ਸਮੇਂ ਦੇ ਵਿੱਚ ਇੰਨੇ ਜ਼ਿਆਦਾ ਲੋਕ ਖਰੀਦੇ ਹੁੰਦੇ ਸੀ ਅੱਜ ਜ਼ਮਾਨਾ ਬਦਲ ਗਿਆ ਤੇ ਇਹਨਾਂ ਖਡੋਣਿਆਂ ਨੂੰ ਕੋਈ ਪੁੱਛਦਾ ਤੱਕ ਨਹੀਂ ਖਰੀਦਦਾ ਤੱਕ ਨਹੀਂ ਤੇ ਕਿਰਾਏ ਦੇ ਮਕਾਨ ਤੇ ਰਹਿ ਰਹੇ ਨੇ ਤੇ ਗੁਜ਼ਾਰਾ ਵੀ ਨਹੀਂ ਹੋ ਰਿਹਾ ਗਰਮੀ ਦਾ ਮੌਸਮ ਹੈ ਤੇ ਉਸ ਦੇ ਵਿੱਚ ਵੀ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਤਾਂ ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਮੀਂਹੇਰੀ ਦਾ ਜਦੋਂ ਮੌਸਮ ਆਉਂਦਾ ਤਾਂ ਉਦੋਂ ਵੀ ਕੰਮ ਦੇ ਵਿੱਚ ਬੜਾ ਫਰਕ ਦੇਖਣ ਨੂੰ ਮਿਲਦਾ ਹੈ ਘਰ ਜਾਣਾ ਪੈਂਦਾ ਕਿਉਂਕਿ ਮੀਂਹੇਰੀ ਜਦੋਂ ਆ ਜਾਵੇ ਤਾਂ ਇੱਥੇ ਕੋਈ ਛੱਤ ਨਹੀਂ ਹੈ ਜਿੱਥੇ ਖੜ ਕੇ ਆਪਣਾ ਕੰਮ ਕਰ ਸਕਣ ਤਾਂ ਉਸ ਸਮੇਂ ਹੋਰ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਤਾਂ ਅਸੀਂ ਵੀ ਤੁਹਾਨੂੰ ਇਹੀ ਅਪੀਲ ਕਰਾਂਗੇ ਕਿ ਜਦੋਂ ਤੁਸੀਂ ਇੱਥੋਂ ਦੀ ਲੰਘੋ ਤਾਂ ਇਹਨਾਂ ਦੇ ਕੋਲ ਖਡੋਣੇ ਜ਼ਰੂਰ ਖਰੀਦੋ ਤਾਂ ਕਿ ਇਹਨਾਂ ਦਾ ਜਿਹੜਾ ਦਿਨਚਰਿਆ ਜਿਹੜੀ ਹੈ ਜਿਹੜਾ ਦਿਨ ਦਾ ਇਹ ਦਿਹਾੜੀ ਹੈ ਉਹ ਬੱਦ ਪਾ ਸਕਣ ਅੰਕਲ ਜੀ ਸਮਾਂ ਤਾਂ ਤੁਸੀਂ ਦੱਸਤਾ ਕਿਹੜੀ ਜਗ੍ਹਾ ਤੇ ਖੜਦੇ ਹੋ ਜੇ ਲੋਕਾਂ ਨੇ ਤੁਹਾਡੀ ਮਦਦ ਕਰਨੀ ਹੋਵੇ ਤੁਹਾਡੇ ਤੋਂ ਖੜੋਣੇ ਖਰੀਦੇ ਹੋਣ ਤਾਂ ਕਿਹੜੀ ਜਗ੍ਹਾ ਤੇ ਆਣ ਇੱਥੇ 3 ਨੰਬਰ ਡਿਵੀਜ਼ਨ ਡਾਕਟਰ ਅਨਸ਼ਰਾਜ ਦੇ ਕੋਲ ਖੜਾ ਨਾ ਨੂੰ ਤੋਂ ਮਾਤਾ ਵੈਸ਼ਨੋ ਦੇ ਵੀ ਮੰਦਿਰ ਦੇ ਕੋਲ ਹੀ ਖੜਦੇ ਹੋ ਹਾਂ ਜੀ ਅਨਸ਼ਰਾਜ ਦੇ ਮੰਦਿਰ ਕੋਲ ਖੜਦੇ ਸ਼ਾਮ ਨੂੰ ਵੀ ਸ਼ਾਮ ਨੂੰ ਉਹ ਕਪਦਲਾ ਸ਼ਲਾ ਉੱਥੇ ਖੜ ਗਿਆ ਸੋ ਬਿਲਕੁਲ ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ 3 ਦੇ ਗੋਲ ਮਾਤਾ ਵੈਸ਼ਨੋ ਦੇਵੀ ਮੰਦਿਰ ਦੇ ਕੋਲ ਇਹ ਅੰਕਲ ਖੜਦੇ ਨੇ ਤਾਂ ਜ਼ਰੂਰ ਇਹਨਾਂ ਦੇ ਕੋਲ ਪਹੁੰਚ ਕੇ ਇਹਨਾਂ ਦੀ ਜਿਹੜੀ ਹੈ ਇਹਨਾਂ ਕੋਲੋਂ ਖਡੋਣੇ ਖਰੀਦ ਕੇ ਤਾਂ ਇਹਨਾਂ ਦੀ ਮਦਦ ਜਿਹੜੀ ਕੀਤੀ ਜਾਵੇ ਤਾਂ ਕਿ ਇਹਨਾਂ ਦਾ ਵੀ ਘਰ ਦਾ ਜਿਹੜਾ ਗੁਜ਼ਾਰਾ ਹੋ ਵਧੀਆ ਹੋ ਸਕੇ